ਸੂਹੀ ਮਹੱਲਾ ਪੰਜਵਾਂ। ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਜਬ ਕਹਿੰਦੇ ਨੇ ਜਦੋਂ, ਕਛ ਕੁਛ ਵੀ ਨਹੀਂ ਸੀ, ਨਾ ਇਹ ਸੰਸਾਰ ਸੀ, ਨਾ ਸੀਓ, ਤਬ ਕਿਆ ਕਰਤਾ, ਤਦੋਂ ਤੂੰ ਕਿਆ ਕਰਦਾ ਸੀ। ਕਵਨ ਕਰਮ ਕਰ ਆਇਆ, ਤੂੰ ਇਹੋ ਜਿਹਾ ਕਿਹੜਾ ਕੰਮ ਕੀਤਾ ਕਿ ਤੇਰਾ ਸੰਸਾਰ ਵਿੱਚ ਆਉਣਾ ਹੋਇਆ ਹੈ। ਆਪਣਾ ਖੇਲ ਆਪ ਕਰ ਦੇਖੈ, ਉਹ ਪਰਮਾਤਮਾ ਆਪ ਹੀ ਇਸ ਸੰਸਾਰ ਦੀ ਰਚਨਾ ਕਰਦਾ ਹੈ ਤੇ ਆਪ ਹੀ ਵੇਖਦਾ ਹੈ। ਠਾਕੁਰ ਮਾਲਕ, ਰਚਨ ਰਚਾਇਆ, ਇਸ ਸੰਸਾਰ ਦੀ ਰਚਨਾ ਕੀਤੀ ਹੈ। ਹੇ ਭਾਈ, ਜਦੋਂ ਅਜੇ ਸੰਸਾਰ ਹੀ ਨਹੀਂ ਸੀ, ਇਹ ਜੀਵ ਵੀ ਨਹੀਂ ਸੀ, ਤਦੋਂ ਇਹ ਜੀਵ ਕੀ ਕਰਦਾ ਸੀ ਤੇ ਕਿਹੜੇ ਕਰਮ ਕਰਕੇ ਇਹ ਹੋਂਦ ਵਿੱਚ ਆਇਆ? ਅਸਲ ਗੱਲ ਇਹ ਹੈ ਕਿ ਪਰਮਾਤਮਾ ਨੇ ਆਪ ਹੀ ਜਗਤ ਰਚਨਾ ਰਚੀ ਹੈ। ਉਹ ਆਪ ਹੀ ਆਪਣਾ ਜਗਤ ਤਮਾਸ਼ਾ ਰਚ ਕੇ ਆਪ ਹੀ ਇਸ ਤਮਾਸ਼ੇ ਨੂੰ ਵੇਖ ਰਿਹਾ ਹੈ। ਮੇਰੇ RAM ਰਾਏ ਮੁਝ ਤੇ ਕਛੂ ਨਾ ਹੋਈ, ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ। ਰਾਮ ਰਾਏ, ਹੇ ਪ੍ਰਭੂ ਪਾਤਸ਼ਾਹ, ਮੁਝ ਤੇ ਕਛੂ ਨ ਹੋਈ, ਮੁਝ ਤੇ ਮੈਥੋਂ ਕੁਝ ਵੀ ਨਹੀਂ ਹੋ ਰਿਹਾ। ਆਪੇ ਕਰਤਾ, ਤੂੰ ਆਪ ਹੀ ਕਰਨ ਵਾਲਾ ਹੈ, ਆਪ ਕਰਾਏ ਤੇ ਆਪ ਹੀ ਜੀਵਾਂ ਪਾਸੋਂ ਕਰਾ ਰਿਹਾ ਹੈ। ਸਰਬ ਨਿਰੰਤਰ ਸੋਈ, ਸਰਬ ਨਿਰੰਤਰ ਸਭਨਾਂ ਦੇ ਅੰਦਰ ਇੱਕ ਰਸ, ਸੋਈ ਉਹ ਪਰਮਾਤਮਾ ਹੀ। ਹੇ ਮੇਰੇ ਪ੍ਰਭੂ ਪਾਤਸ਼ਾਹ, ਤੇਰੀ ਪ੍ਰੇਰਨਾ ਸਹਾਇਤਾ ਤੋਂ ਬਿਨਾਂ ਮੈਥੋਂ ਕੋਈ ਕੰਮ ਨਹੀਂ ਹੋ ਸਕਦਾ। ਹੇ ਭਾਈ, ਉਹ ਪਰਮਾਤਮਾ ਹੀ ਸਾਰੇ ਜੀਵਾਂ ਵਿੱਚ ਇੱਕ ਰਸ ਵਿਆਪਕ ਹੈ। ਉਹ ਆਪ ਹੀ ਜੀਵਾਂ ਵਿੱਚ ਬੈਠ ਕੇ ਸਭ ਕੁਝ ਕਰਦਾ ਹੈ। ਉਹ ਆਪ ਹੀ ਜੀਵਾਂ ਪਾਸੋਂ ਸਭ ਕੁਝ ਕਰਾਂਦਾ ਹੈ।
ਗਣਤੀ ਗਣੀ ਨਾ ਛੂਟੈ ਕਤਹੂੰ, ਕਾਚੀ ਦੇਹ ਇਆਣੀ। ਕਿਰਪਾ ਕਰਹੁ ਪ੍ਰਭ ਕਰਨੈ ਹਾਰੇ, ਤੇਰੀ ਬਖਸ਼ ਨਿਰਾਲੀ। ਗਣਤੀ ਗਣੀ ਲੇਖਾ ਗਿਣਿਆ, ਕਤਹੂੰ ਕਿਸੇ ਵੀ ਤਰ੍ਹਾਂ, ਕਾਚੀ ਕਹਿੰਦੇ ਨੇ ਨਾਸ਼ਵੰਤ, ਪ੍ਰਭ ਹੇ ਪ੍ਰਭੂ, ਕਰਨੇ ਹਾਰੇ ਹੇ ਸਭ ਕੁਝ ਕਰਨ ਦੇ ਸਮਰੱਥ। ਤੇਰੀ ਬਖਸ਼ ਨਿਰਾਲੀ, ਨਿਰਾਲੀ ਕਹਿੰਦੇ ਅਨੋਖੀ ਵੱਖਰੀ ਕਿਸਮ। ਹੇ ਪ੍ਰਭੂ, ਇਹ ਜੀਵ ਅਵਾਨ ਅਕਲ ਵਾਲਾ ਤੇ ਨਾਸ਼ਵੰਤ ਸਰੀਰ ਵਾਲਾ ਹੈ। ਜੋ ਇਸ ਦੇ ਕੀਤੇ ਕਰਮਾਂ ਦਾ ਲੇਖਾ ਗਿਣਿਆ ਗਿਆ, ਜੇ ਇਸ ਦੇ ਕੀਤੇ ਕਰਮਾਂ ਦਾ ਲੇਖਾ ਗਿਣਿਆ ਗਿਆ ਤਾਂ ਇਹ ਕਿਸੇ ਵੀ ਤਰ੍ਹਾਂ ਸੁਰਖਰੂ ਨਹੀਂ ਹੋ ਸਕਦਾ। ਹੇ ਸਭ ਕੁਝ ਕਰਨ ਦੇ ਸਮਰੱਥ ਪ੍ਰਭੂ, ਤੂੰ ਆਪ ਹੀ ਮਿਹਰ ਕਰ ਤੇ ਬਖਸ਼। ਤੇਰੀ ਬਖਸ਼ਿਸ਼ ਵੱਖਰੀ ਹੀ ਕਿਸਮ ਦੀ ਹੈ। ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੂੰ ਹੀ ਧਿਆਈਐ। ਤੇਰੀ ਗਤ ਮਿਤ ਤੂੰ ਹੈ ਜਾਣਹਿ, ਕੁਦਰਤ ਕੀਮ ਨਾ ਪਾਈਐ। ਜੀ ਜੰਤ ਸਭ ਤੇਰੇ ਕੀਤੇ, ਸਾਰੇ ਜੀਵ ਜੰਤ ਤੇਰੇ ਹੀ ਪੈਦਾ ਕੀਤੇ ਹੋਏ ਹਨ। ਘਟ ਘਟ ਤੂੰ ਹੀ ਧਿਆਈਐ, ਹਰ ਇੱਕ ਘਟ ਦੇ ਵਿੱਚ, ਹਰ ਇੱਕ ਹਿਰਦੇ ਦੇ ਵਿੱਚ ਤੈਨੂੰ ਹੀ ਸਿਮਰਿਆ ਜਾਂਦਾ ਹੈ। ਗਤ ਕਹਿੰਦੇ ਨੇ ਆਤਮਿਕ ਅਵਸਥਾ। ਤੇਰੀ ਗਤ ਮਿਤ ਤੂੰ ਹੈ ਜਾਣੈ, ਕੁਦਰਤ ਕੀਮ ਨਾ ਪਾਈਐ। ਮਿਤ ਕਹਿੰਦੇ ਨੇ ਮਾਪ ਮਰਿਆਦਾ। ਤੇਰੀ ਗਤ ਮਿਤ, ਤੇਰੀ ਆਤਮਿਕ ਅਵਸਥਾ ਤੇ ਤੇਰੀ ਹਸਤੀ ਦੀ ਹੱਦ ਬੰਨਾ। ਕੀਮ ਕਹਿੰਦੇ ਨੇ ਕੀਮਤ ਨੂੰ। ਹੇ ਪ੍ਰਭੂ, ਜਗਤ ਦੇ ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਹਨ। ਹਰੇਕ ਸਰੀਰ ਵਿੱਚ ਤੇਰਾ ਹੀ ਧਿਆਨ ਧਰਿਆ ਜਾ ਰਿਹਾ ਹੈ। ਤੂੰ ਕਿਹੋ ਜਿਹਾ ਹੈ, ਤੂੰ ਕਿੱਡਾ ਵੱਡਾ ਹੈ, ਇਹ ਭੇਤ ਤੂੰ ਆਪ ਹੀ ਜਾਣਦਾ ਹੈ। ਤੇਰੀ ਕੁਦਰਤ ਦਾ ਮੁੱਲ ਨਹੀਂ ਪੈ ਸਕਦਾ।
ਨਿਰਗੁਣ ਮੁਗਧ ਅਜਾਣ ਅਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰਹੁ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ। ਗੁਣ ਕਹਿੰਦੇ ਨੇ ਨਿਰਗੁਣ ਗੁਣਹੀਣ, ਮੁਗਧ ਮੂਰਖ, ਅਜਾਣ ਬੇਸਮਝ, ਅਗਿਆਨੀ ਆਤਮਿਕ ਜੀਵਨ ਤੋਂ ਬੇਸਮਝ। ਮਿੱਠਾ ਲੱਗੈ ਤੇਰਾ ਭਾਣਾ, ਭਾਣਾ ਕਹਿੰਦੇ ਨੇ ਰਜ਼ਾ ਨੂੰ। ਹੇ ਪ੍ਰਭੂ, ਮੈਂ ਗੁਣਹੀਣ ਹਾਂ, ਮੈਂ ਮੂਰਖ ਹਾਂ, ਮੈਂ ਬੇਸਮਝ ਹਾਂ, ਮੈਨੂੰ ਆਤਮਿਕ ਜੀਵਨ ਦੀ ਸੂਝ ਨਹੀਂ, ਮੈਂ ਕੋਈ ਧਾਰਮਿਕ ਕੰਮ ਕਰਨੇ ਵੀ ਨਹੀਂ ਜਾਣਦਾ ਜਿਨ੍ਹਾਂ ਨਾਲ ਤੈਨੂੰ ਖੁਸ਼ ਕਰ ਸਕਾਂ। ਹੇ ਪ੍ਰਭੂ, ਮਿਹਰ ਕਰ, ਤੇਰਾ ਦਾਸ ਨਾਨਕ ਤੇਰੇ ਗੁਣ ਗਾਉਂਦਾ ਰਹੇ ਅਤੇ ਨਾਨਕ ਨੂੰ ਤੇਰੀ ਰਜ਼ਾ ਮਿੱਠੀ ਲੱਗਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।